ਹਾਂਜੀ, ਕੀ ਹਾਲ ਚਾਲ ਦੋਸਤੋ? ਅੱਜ ਆਪਾਂ ਚੱਲੇ ਮਾਤਾ ਦੇ, ਮਾਤਾ ਵੈਸ਼ਨੋ ਦੇਵੀ ਤੇ ਮਾਤਾ ਚਿੰਤਪੁਰਨੀ, ਤੇ ਨਾਲ ਰੀ ਬ్రో ਇੱਧਰ ਰੈੱਡ ਵਾਈਨ ਬਣ ਗਿਆ ਆ ਪੂਰੀ ਆ। ਹੀਰੋ ਬ్రో ਇੱਧਰ ਦੇ ਬਲੈਕ ਟੱਚ ਚ ਕਹਿੰਦੇ ਆਲਟੋ ਤੇ ਜਾਣਾ ਅੱਜ ਮਾਤਾ ਦੇ। ਜਲੰਧਰ ਆ ਗਿਆ ਜੀ ਆਪਾਂ। ਦੇਖੋ ਜਲੰਧਰ ਦਾ ਬੁਰਜ ਖਲੀਫਾ, ਸਾਡੇ ਜਲੰਧਰ ਦੀ ਸ਼ਾਨ ਆਹ ਹੈ ਜਲੰਧਰ ਦਾ ਬੁਰਜ ਖਲੀਫਾ। ਲਓ ਜੀ, ਪਹਾੜ ਸ਼ੁਰੂ ਹੋ ਚੁੱਕੇ ਆ। ਪੌੜੀ ਪੌੜੀ ਚੜਦਾ ਜਾ ਤੇ ਜੈ ਬਾਬੇ ਦੀ ਕਰਦਾ ਜਾ ਕਹਿੰਦੇ। ਲਓ ਜੀ, ਦੇਖੋ ਤੁਸੀਂ ਨਜ਼ਾਰਾ। ਗਾਂ ਹੈਰੀ ਦੇ ਬ੍ਰਦਰ ਖੜੇ ਹੋਣੇ ਆ।
ਆਹ ਤੂੰ ਆ ਤਿੰਨ ਦਾ ਦੁੱਧਾਂ ਵਾਲਾ ਪੈਕਟ ਜਿਹਾ।
ਨਾਰਮਲ ਕਾਰ ਚ ਆਏ ਆ ਔਰ ਇੱਕ ਭਾਈ ਇਦਾਂ ਗਿਆ, ਨਾਰਮਲ ਕਾਰ ਚ ਆਏ ਆ।
ਨੰਦੀ ਪੈ ਬਹੁਤ ਖੜੇ ਇੱਥੇ ਯਾਰ, ਬਾਕੀ ਕੋਈ ਨੀ ਚੱਕਰ। ਆਹ ਹਿਮਾਚਲ ਦੀ ਧਰਤੀ ਤੇ ਸਵਾਗਤ ਹੋ ਗਿਆ।
ਉਹ ਮੇਰੇ ਤੇ ਸਾਰਾ ਭਾਰ ਪਾ ਦਿੱਤਾ।
ਉਹ ਭਾਰ ਪੈਣਾ ਹੀ ਆ ਮੈਡਮ।
ਜੈ ਮਾਤਾ ਦੀ, ਜੈ ਮਾਤਾ ਦੀ।
ਜੈ ਮਾਤਾ ਦੀ।
ਗੁੱਡ ਮਾਰਨਿੰਗ ਹੋ ਗਈ ਆ। ਵਿਊ ਚੈੱਕ ਕਰੋ ਮਾੜਾ ਜਿਹਾ।
ਹੀਰੋ, ਤੂੰ ਨਹੀਂ ਵੀ ਉਹ ਚੈੱਕ ਕਰਨਾ, ਤੂੰ ਬਾਹਰ ਰੋਡ ਹੀ ਦੇਖਣਾ।
ਸਨਰਾਈਜ਼ ਦੇਖੋ ਕਿੰਨਾ ਸ਼ਾਨਦਾਰ ਆ ਸਨਰਾਈਜ਼।
ਮੋਰ ਜੀ, ਮੋਰ ਮੋਰ ਮੋਰ।
ਓਹੋ, ਮੋਰ ਦੇ ਲੋ ਮੋਰ।
ਮੋਦੀ।
ਓ ਜੱਲੇ ਬੱਲੇ ਬੰਗਲੇ ਬੰਗਲੇ, ਉਹ ਬੰਗਲਾ ਸਵਾਰੀ ਕਰਨ ਡਿਆ ਉਧਰ।
Lot of Nandis.
ਆਏ ਕਿੰਨੇ ਹੀ ਹੋਰ ਤਾਂ।
ਬੰਬੇ ਪਿਕਨਿਕ ਸਪੋਟ ਕਹਿੰਦੇ ਆਉਣ ਵਾਲਾ ਹੀ ਆ।
Can you explain me what are
ਕਹਿੰਦੇ ਬੰਬੇ ਪਿਕਨਿਕ ਸਪੋਟ ਰੁਕਣਾ ਆ। ਆਹ ਦੇਖ ਬੰਬੇ ਪਿਕਨਿਕ ਸਪੋਟ, ਅੱਗੇ ਪਾਰਕਿੰਗ ਹੈ, ਪਾਰਕਿੰਗ ਚ ਲੈ ਜਾਓ ਗੱਡੀ।
ਇੱਥੇ ਇੱਥੇ ਹੀ।
ਹਾਂ, ਪਿੱਛੇ ਦੇਖ ਕੇ। ਲਓ ਜੀ, ਬੰਬੇ ਪਿਕਨਿਕ ਸਪੋਟ ਪਹੁੰਚ ਗਏ ਆਪਾਂ।
ਇੱਥੇ ਲਾ ਦਈਏ।
ਲਓ ਜੀ, ਬੰਬੇ ਪਿਕਨਿਕ ਸਪੋਟ ਆ ਗਿਆ ਕਹਿੰਦੇ। ਆਹ ਦੇਖੋ ਇਹਦਾ ਰੈੱਡ ਵਾਈਨ।
ਅੰਗੜਾਈਆਂ, ਵਾਰਮ ਅਪ ਹੋ ਰਿਹਾ, warm up. Bombay picnic spot ਤੇ ਉੱਦੇ ਸੁੰਨਸਾਨ ਪਈ ਸਵੇਰੇ ਸਵੇਰੇ। ਕਹਿੰਦੇ ਬ੍ਰੇਕਫਾਸਟ ਹੀ ਅੱਠ ਵਜੇ ਸ਼ੁਰੂ ਹੁੰਦਾ ਇੱਥੇ। ਉਹਦੇ ਤਾਂ ਬੈਠਾ ਉਸਤਾਦ।
ਉਸਤਾਦ ਦੀ ਬਾਂਹ ਹੈ ਨਹੀਂ।
ਉਹ ਉਸਤਾਦ ਟੁੰਡਾ।
ਉਸਤਾਦ ਦੀ ਬਾਂਹ ਹੈ ਨਹੀਂ।
ਟੁੰਡਾ ਉਸਤਾਦ ਦੇ ਇੱਕ ਬਾਂਹ ਹੈ ਨਹੀਂ ਉਸਤਾਦ ਦੀ।
ਏ three D show.
Boating point.
ਮੈਂ ਕਰਾਂ ਚਾਰਜ ਲਾ ਕੇ ਲਿਆਉਂਦਾ ਤੂੰ। ਮੈਂ ਕਰਾਂ
ਤੁਹਾਨੂੰ ਯਾਰ ਪਾਵਰ ਬੈਂਕ ਲੈ ਕੇ ਆਉਣਾ ਚਾਹੀਦਾ ਸੀ ਨਾਲ। ਸਵੇਰੇ ਸਵੇਰੇ ਭਟੂਰੇ ਖਾਓ, ਤੜਕੇ ਤੜਕੇ ਨਾਸ਼ਤਾ ਕਰੋ ਭਟੂਰਿਆਂ ਦਾ।
ਗੱਲ ਮਾਲਾ।
ਸ਼ੋਪਿੰਗਾਂ ਵੀ ਹੋਣ ਲੱਗ ਪਈਆਂ ਹੈਂ, ਇਹਨੇ ਸ਼ੋਪਿੰਗਾਂ ਵੀ ਸ਼ੁਰੂ ਕਰਤੀਆਂ।
ਉਹ ਮੈਨੂੰ ਆ ਕਈ ਚਿਰ ਦੀ ਲੱਭਦੀ ਸੀ।
ਆਹ, ਬਹੁਤ ਚਿਰ ਦੀ ਲੱਭਦੀ ਸੀ ਚਾਚੀ, ਇੱਥੇ ਬੰਬੇ ਪਿਕਨਿਕ ਸਪੋਟ ਲੱਭਾ ਆ ਕੇ।
ਆ ਦਿਓ ਪੈਸੇ।
ਕਿੰਨੇ ਵਜੇ? ਸਾਢੇ ਤਿੰਨ ਸੌ।
ਕਈ ਦਿਨ ਮੈਂ ਮੈਂ ਕਈ ਦਿਨ ਹੋ ਗਏ ਸੀ ਲੱਭਦੀ।
ਬਾਰਗੇਨਿੰਗ ਕਰਕੇ ਆ, ਬਾਰਗੇਨਿੰਗ ਕਰਕੇ ਆ ਦੇਖਦੇ।
ਬੜੀ ਮੁੱਦਤਾਂ ਦੀ ਪੂਰੀ ਹੋਈ ਅੱਜ।
ਮੰਮੀ, ਗਣੇਸ਼ ਲੈਣਾ ਹੁਣੀਆਂ ਆਪਣੇ ਕੋਲ।
ਹਾਂ,
Good view bro.
Just like wow.
It's looking like a wow wow wow.
ਹੋਰ ਕੀ ਭੁੱਖ ਲੱਗੀ ਸੀ ਨਾ Ricky?
ਭੁੱਖ ਲੱਗਣੀ ਹੈ, ਸਵੇਰ ਦੇ ਹੁੰਦੇ ਤੁਰੇ ਫਿਰਦੇ ਆਪਾਂ।
ਭੁੱਖ ਲੱਗਣੀ ਸੀ। ਤਿੰਨ ਵਜੇ ਤਾਂ ਪੜ੍ਹਨੇ ਪਏ ਆ।
ਹਾਂ ਹਾਂ, ਚਾਚਾ ਦੱਸ ਕੀ ਕਹਿਣਾ, ਕਿੰਨੇ ਵਜੇ ਠਾਲਦੇ ਅੱਜ?
ਤੈਨੂੰ ਮੈਂ ਤਾਂ ਤਿੰਨ ਕੁ ਵਜੇ ਦਾ ਅਲਾਰਮ ਲਾਇਆ ਸੀ, ਉਦੋਂ ਹੀ ਉੱਠ ਖੜਿਆ ਸੀ ਛੇਤੀ ਬਾਅਦ ਚ।
ਅੱਛਾ।
ਹਾਂ।
ਜਿਹੜਾ ਹੁਣ ਗਿਆ ਉਹ ਬੋਲ।
ਤਿੰਨ ਵਜੇ ਦੇ ਪੜ੍ਹਨੇ ਪਏ ਆ ਮਾਤਾ ਨੇ।
ਹਾਂ
ਮਾਤਾ ਨੇ ਤਿੰਨ ਵਜੇ ਦੇ ਪੜਨੇ ਪਾਏ ਵਾ।
ਹਾਂ
ਸਿੱਧ ਚਲੇ ਹਰ ਮਾਤਾ ਚਿੰਤਪੁਰਨੀ ਕਿਤੇ ਤੋਂ ਤਾਂ ਡੈਡੀ ਨੇ ਦਿੱਤੇ ਸਾਨੂੰ, ਉਹਦੀਆਂ ਕਮਾਈਆਂ ਤੋਂ ਹੀ ਆਏ ਆ।
ਆਹੋ।
ਮਲਕੀਤ ਧੌਲਖ ਦਾ ਉਹ ਨਹੀਂ ਡਾਇਲੋਗ ਜਿਹਾ,
ਏ
ਚਾਂਦ ਨਾ ਹੋਤਾ ਤੋ ਤਾਰੇ ਨਾ ਹੋਤੇ, ਸਾਡਾ ਪਾਪਾ ਨਾ ਹੋਤਾ ਤੋ ਹਮ ਸਾਰੇ ਨਾ ਹੋਤੇ।
ਨਹੀਂ ਨਹੀਂ, ਆਪਾਂ ਗੱਡੀ ਪਿੱਛੇ ਲਿਖਾਉਣਾ ਵਾ ਲੰਬੜ ਦਾ ਪੋਤਾ। ਇੱਥੇ ਇਹ ਇੱਥੇ ਇੱਥੇ ਨਹੀਂ ਲਿਖਾਉਣਾ, ਸਕਾਰਪੀਓ ਤੇ ਲਿਖਾਉਣਾ, ਸਕਾਰਪੀਓ ਤੇ।
ਲਿਖਾਉਂਦੇ ਹੀ ਨਹੀਂ ਮੈਂ ਰਿੱਕੀ ਬਹੁਤ ਵਾਰੀ ਕਿਹਾ।
ਰਹਿਣ ਦੇ ਯਾਰ, ਇੱਥੇ ਲੈ ਮਾੜਾ ਉਦਾਂ ਨਹੀਂ ਪਤਾ ਲੱਗਦਾ ਵੀ ਇਹਨਾਂ ਕੋਲ ਗੱਡੀ ਹੈਗੀ ਆ। ਨਹੀਂ ਨਹੀਂ ਡੈਡੀ, ਇਹੀ ਤਾਂ ਲ-
ਲਓ ਜੀ, ਪਹੁੰਚ ਗਏ ਆਪਾਂ ਚਿੰਤਪੁਰਨੀ ਮਾਤਾ।
ਲੱਗੋ ਮੰਦਰ ਟੈਕਸੀ ਮੰਦਰ ਵਾਲੇ ਅੱਧੇ ਮੰਦਰ।
ਪੰਜ ਸੌ ਨੱਬੇ।
ਜੈ ਜੈ ਮਾਤਾ ਦੀ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਹੈਰੀ ਵੱਖਰਾ ਹੀ ਚਮਕਦਾ ਬਾਕੀਆਂ ਨਾਲੋਂ।
ਹਾਂ, ਹੁੰਦਾ ਤੁਹਾਨੂੰ।
ਪ੍ਰੇਮੀ ਜੋੜਾ।
ਦੋ ਸੌ ਬਹੁਤ ਆ।
ਉਹ ਪੱਪੂ ਨੇ ਢਾਬਾ ਵੀ ਖੋਲ੍ਹ ਲਿਆ ਇੱਧਰ, ਪੱਪੂ ਦਾ ਢਾਬਾ।
ਗੱਡੀ 'ਚ ਰੱਖੋ ਡੈਡੀ, ਫੋਟੋ ਆ ਖਾਣਾ ਦੇਈ ਜਾ।
ਇਹ ਸਟਾਰ ਫਰੂਟ ਖਾਣਾ ਕਹਿੰਦੇ ਲੈ ਆ ਰਹਿੰਦੇ, ਕਹਿੰਦੇ ਸਟਾਰ ਫਰੂਟ ਖਾਣਾ। ਓਏ ਹੋਏ, ਬਹੁਤ ਟੇਸਟੀ ਆ।
ਦੰਦ ਖੱਟੇ ਨਹੀਂ ਕਰੂਗਾ ਇਹ, ਜਿੱਦਾਂ ਮਰਜ਼ੀ ਖਾਓ ਨਾ, ਦੰਦ ਬਿਲਕੁਲ ਨਹੀਂ ਖੱਟੇ ਹੋਣੇ।
ਹੂੰ
ਚੱਕੋ।
ਖਾਣ ਨੂੰ ਖੱਟਾ ਲੱਗਦਾ, ਦੰਦ ਨਹੀਂ ਖੱਟੇ।
ਖਾ ਲੈ ਓਏ।
ਹੂੰ
ਮਾ ਮੰਮੀ ਤੇਰਾ ਮੂੰਹ ਸੁਣਾਉਣਾ ਤੇਰਾ ਹੱਕ ਕਰੀ ਹੋਰ।
ਲੂਣ ਉਹਨੇ ਲਾਇਆ, ਉਹ ਨਹੀਂ ਪਾਇਆ ਉੱਤੇ। ਲੂਣ ਉਹਨਾਂ ਨੇ ਪਾਇਆ, ਉਹ ਨਹੀਂ ਪਾਇਆ।
ਪਤੰਦਰ ਦੇ ਲੂਣ ਹੀ ਏਦਾਂ ਪਾ ਸਕਦਾ।
ਬੂਟਾ ਰੱਖੋ ਭਾਈ ਜੀ, ਸੇਵਾ ਫ੍ਰੀ ਕਰਾ ਕੇ ਬੈਠਣ ਦਾ। ਜੂਤੇ ਚੱਪਲ ਰੱਖ ਦੋ, ਸੇਵਾ ਫ੍ਰੀ ਸਾਹਮਣੇ।
ਜੈ ਮਾਤਾ ਜਵਾਲਾ ਜੀ। ਯੈਸ। ਜੈ ਟੇਢੇ ਮੰਦਰ ਜਾਣ ਦਾ ਰਸਤਾ ਇੱਧਰ ਹੈ, ਜਾਣਾ ਕਿਸੇ ਨੇ? ਆਜੋ।
आरती के लिए बंद हो चुका है। माता जी का मंदिर आरती के लिए बंद हो चुका है। दर्शन करने वाले भगत अब अपने अपने जगह शांति से बैठकर माता जी
ਜੈ ਮਾਤਾ ਜਵਾਲਾ ਜੀ।
माता जी का मंदिर अब आरती के उपरांत
ਇੱਧਰ ਦੀ ਵਿਆਹਾਂ ਦਾ ਵਾਲਾ ਗੇਟ ਦੀਦਾ ਕਿ ਨਹੀਂ?
ਅੱਛਾ, ਆ ਕਹਿੰਦੇ ਇੱਧਰ ਦੀ ਸ਼ਾਰਟਕਟ ਰਾਹ ਆਇਆ ਟੇਢੇ ਮੰਦਰ ਜਾਣ ਦਾ।
ਇੱਥੋਂ ਦੀ ਵੀ ਤਾਂ ਨੂੰ ਚੜਦਾ।
ਆਪਾਂ ਜਿਹੜੇ ਜਿੱਧਰ ਦੀ ਗਏ ਸੀ ਬਹੁਤ ਦੂਰ ਸੀ ਉਹ। ਆਹ ਸ਼ਾਰਟਕਟ ਰਾਹ ਟੇਢੇ ਮੰਦਰ ਜਾਣ ਲਈ। ਮਾਤਾ ਦਾ ਸ਼ੇਰ,
ਕਿੱਥੇ ਆ? ਯਹਾਂ ਆ ਜਾ। ਜੈ ਮਾਤਾ ਦੀ।
ਮਾਤਾ ਦਾ ਸ਼ੇਰ,
ਕਿੱਥੇ ਆ? ਯਹਾਂ ਆ ਜਾਓ।
ਮਾਤਾ ਦੇ ਸ਼ੇਰ ਦੇਖੋ।
ਯਹਾਂ ਬੈਠ ਜਾਓ।
ਪਹਿਲੀ ਪਾਦੇ ਉੱਪਰ ਜੇ ਪੌੜੀ ਚੜ੍ਹ ਕੇ ਸਾਰੇ ਦੱਬਿਆ।
आ पहुंचे दरबार मैया जी तेरे आ पहुंचे, आ पहुंचे, ਅਸੀਂ ਆ ਪਹੁੰਚੇ, ਆ ਪਹੁੰਚੇ ਦਰਬਾਰ ਭਵਾਨੀ ਤੇਰੇ ਆ ਪਹੁੰਚੇ, ਆ ਪਹੁੰਚੇ। आरती के लिए चलो चलो, रास्ता छोड़ो बीच से, आरती ले लेना।
ਬੋਲ ਸੱਚੇ।
ਆਲਟੋ ਕਿੱਧਰ ਲਈ ਫਿਰਦਾ ਬਾਊ ਆਲਟੋ? ਆਪਾਂ ਬਣ ਗਏ ਹਿਮਾਚਲੀ ਬਾਊ, ਪੂਰੇ ਹਿਮਾਚਲੀ ਬਾਊ ਬਣ ਗਏ ਆਪਾਂ ਤਾਂ।
ਫੜਾ ਦੇ ਉਹਨੂੰ ਹੋਰ।
ਹੋਰ ਦੇ ਉਹਨੂੰ।
ਚੱਕ ਲਓ ਵੀ ਚੱਕ ਲਓ, ਕਰ ਲਓ ਇਕੱਠੇ ਬ੍ਰੈਡ।
ਹੋਰ ਦੇ ਦੇ, ਪਾ ਦੇ ਹੀਰੋ, ਹੋਰ ਪਾ ਦੇ।
ਬਾਕੀ ਜਾਂ ਖਿਲਾਰਦਾ ਹੀ।
ਇਹ ਆ ਸਾਰੇ ਲੈ ਗਿਆ ਚੱਕ ਕੇ ਇੱਕ ਹੀ।
ਇਹਨੂੰ ਪਾ ਦੇ ਨਾ ਇੱਥੇ ਕੁ ਨੇੜੇ ਜੇ ਪਾ ਦੇ।
ਉਹ ਦੇ ਲੜਨਾ ਪਿਆ।
ਲੈ, ਉਹ ਸਾਰੇ ਖਾਈ ਜਾਂਦਾ, ਪਾ ਦੇ।
ਆ ਇੱਕ ਮਿੰਟ।
ਫਿਰ ਪਾ ਦੇ। ਹਾਂ, ਆ ਗਏ, ਆ ਗਏ, ਇਹਨੂੰ ਕੋਲ ਆ ਗਏ।
ਰੋਜ਼ਾ ਹੀਰ ਬਾਹਰ ਨਾ ਕੱਢ।
ਹਾਂ, ਲੈ ਗਿਆ ਉਹ ਵੀ।
ਲੈ ਗਿਆ, ਲੈ ਗਿਆ, ਲੈ ਗਿਆ।
ਰਿੱਕੀ, ਰਾਹ ਛੋਟਾ।
ਉਹ ਵੜ ਗਈ ਆ ਨਾ।
ਆਫ ਰੋਡਿੰਗ ਮੇਰੇ ਵੀਰਿਓ, ਆਫ ਰੋਡਿੰਗ।
ਵੀਰ ਜੀ।
ਆਫ ਰੋਡਿੰਗ ਕਰ ਲਈਏ ਮੈਂ ਕਿਹਾ ਅੱਜ ਆਲਟੋ ਤੇ। ਖਿੱਚ ਦਈਏ ਕੰਮ ਅੱਜ।
ਆਲਟੋ ਦੇ ਆਫ ਰੋਡਿੰਗ।
ਦੇਖੋ ਕਿੱਧਰ ਪਾ ਲਈ ਆ ਗੱਡੀ, ਕੱਚਾ ਹੀ ਲਾਤੀ ਅੱਜ।
ਸੱਤੇ ਵੀਰ, ਮੇਰੀ ਫੋਟੋ ਨੂੰ ਨਹੀਂ ਕਹਿਣਾ, ਮੇਰੀ ਗੱਡੀ ਨੂੰ
ਹਾਂ।
ਸੱਤੇ।
ਨਹੀਂ ਕਹਿਣਾ ਸੱਤੇ ਵੀਰ। ਆਏ ਆਉਂਦੀ ਵੀਰ ਪੂਰੀ।
ਉਹ ਕੱਚਾ ਹੀ ਪੈ ਗਈ ਅੱਜ ਤੇ। ਆ ਗਈ ਮੋਰੇ ਉਹ ਦੇ।
ਆਹੀ ਆ।
ਹਾਂ, ਤੂੰ ਭੈਣ ਚੋ ਮੇਰੇ ਲਾਸ਼ ਪਾਤੀ ਤੇਰੇ ਘਰ।
ਹੈਗੇ ਆ।
ਜੰਗਲ ਹੀ ਆ ਪੂਰਾ ਜੰਗਲ ਹੀ। ਦੇਖੀਏ ਇਧਰੋਂ ਕਦੇ ਸ਼ੇਰ ਸ਼ੂਰ ਨਾ ਨਿਕਲ ਆਵੇ।
ਇੱਥੇ ਮੈਂ
ਸੱਤੇ ਵੀਰ ਜੰਗਲੀ ਐ।
ਵੀ ਕਹਿੰਦਾ ਸੋਹਣਾ
ਰੇਲ ਗੱਡੀ।
ਕਿੱਥੇ ਲਾਈਏ?
ਸੋਹਣਾ ਸੋਹਣਾ, ਇੱਧਰ ਲਾ ਲਾ।
ਇੱਥੇ ਲਾ ਦਈਏ।
ਲਾ ਲਾ ਇੱਥੇ, ਲਾ ਦੇ ਇੱਥੇ।
ਯੈਸ ਯੈਸ, why not.
ਨਾ ਮੋਟੂ ਪਤਲੂ ਦੇਖ ਲਓ ਇੱਧਰ, ਇੱਕ ਮੋਟੂ ਇੱਕ ਪਤਲੂ।
ਮੇਰੀ ਮੋਟੀ ਪਤਲੀ ਫੋਟੋ ਖਿੱਚ।
ਫੋਟੋ ਨਹੀਂ ਆ, ਵੀਡੀਓ ਬਣਦੀ ਪਈ ਆ। ਜੈਟ ਸਕੀ ਤਾਂ ਨਹੀਂ ਚਲਾਉਣੀ?
ਜੰਗਲ ਸਫਾਰੀ ਬਣਿਆ ਤਾਂ ਵਧੀਆ ਉੱਦਾਂ ਯਾਰ।
ਰੁਕ ਜਾਓ।
ਇੰਜੋਏ ਨੇਚਰ ਪਾਰਕ, ਪੂਰਾ ਨੇਚਰ ਦੇ ਵਿੱਚ। ਕਿੱਕਰ ਲੱਗੀ ਦੇਖੋ, ਬੜੀ ਦੇਰ ਬਾਅਦ ਦੇਖੀ ਕਿੱਕਰ।
ਇਹ ਆ ਕਿੱਕਰ ਬੜੀ ਦੇਰ ਬਾਅਦ ਦੇਖੀ।
ਛੋਟਾ ਭੀਮ, ਛੋਟਾ ਭੀਮ ਦੇਖ ਲਾ।
That's very nice man.
ਹੈਂ
That's very nice.
ਇਹ ਯਾਰ ਆ ਜਾਂਦਾ ਸਿੱਧਾ। ਅੱਜ ਆਪਾਂ ਤੁਹਾਨੂੰ ਟਰੈਕਿੰਗ ਕਰਾਉਣੀ ਪੂਰੀ, ਉਹ ਜੰਗਲ ਪੂਰਾ ਕਹਿੰਦੇ ਦੇਖਣਾ ਅੱਜ। ਹੈਂ
ਆਹ ਤੋਂ ਦੇ ਚੱਕਣੇ ਆ ਤਾਂ ਦੇਖ ਲਓ। ਹਾਂ।
ਅਮਰੀਕਾ ਦਾ ਬਾਰਡਰ ਕ੍ਰਾਸ ਕਰਨਾ ਅੱਜ। ਆ ਜੰਗਲਾਂ 'ਚ ਫਿਰਦੇ ਆ, ਅਮਰੀਕਾ ਦਾ ਬਾਰਡਰ ਕ੍ਰਾਸ ਕਰਨ ਲੱਗੇ ਆ, ਮੈਕਸੀਕੋ ਪਹੁੰਚਣ ਵਾਲਾ ਹੀ ਆ। ਆਇਓ, ਕਿਤੇ ਲੈ ਕੇ ਹੀ ਜਾਵਾਂਗੇ। ਜਾਓ, ਮੁੜ ਜਾਓ। ਅਸੀਂ ਚੱਲੇ ਜੰਗਲਾਂ 'ਚ। ਲਓ ਜੀ, ਪਹੁੰਚ ਗਏ ਆਪਾਂ। ਵਾਓ, ਬਹੁਤ ਵਧੀਆ, ਬਹੁਤ ਨਜ਼ਾਰਾ, ਸੋਹਣਾ ਬਣਿਆ। ਵਾਹ, ਲੇਕ ਵਿਊ, ਨਾਈਸ ਵਿਊ, ਘੈਂਟ ਵਿਊ, ਘੈਂਟ। ਮੰਨਦਾ ਕਿ ਨਹੀਂ ਫਿਰ? ਈਚ।
ਫੋਟੋ ਖਿੱਚੋ ਫੇ ਚੱਲੀਏ ਮੰਮੀ
ਉਹ ਧਿਆਨ ਨਾਲ ਭੈਣ ਚੋ, ਫੋਟੋਆਂ ਫੋਟੋਆਂ ਖਿਚਾਓ ਇੱਥੇ ਬਹਿ ਕੇ, ਮਗਰਮੱਛ ਨਾ ਆ ਜਾਵੇ ਇੱਥੇ ਮਗਰ।
ਮਗਰ ਇਹ ਮੂਹਰੇ ਇੱਥੇ ਇੱਥੇ।
ਲਿਓ ਲਿਓ, ਲੈ ਜਾ ਲੈ ਜਾ ਲੈ ਜਾ।
ਮੈਂ ਨਹੀਂ ਜਾਣਾ।
ਫੇਰ ਲੈ ਜਾ।
ਉਹ ਮੈਨੂੰ ਪਾਣੀ ਦੇਖ ਕੇ ਡਰ
ਇੱਥੇ ਇੱਥੇ ਖਿੱਚਣੀ ਆਪਾਂ ਫੋਟੋ, ਚੱਲ।
ਮੈਂ ਤਾਂ
ਪੈਰ ਯਾਰ ਜਰਾਬਾਂ ਕਿੱਦਾਂ ਲਪੇਟ।
ਜ਼ੈਰੀ ਬ੍ਰਦਰਸ ਕਹਿੰਦੇ ਬੋਟਿੰਗ ਕਰਨੀ ਹੈ, ਮੈਂ ਕਿਹਾ ਮੈਂ ਚਲਾਉਣੀ ਨਹੀਂ, ਆਪੇ ਚਲਾਓ ਭੈਣ ਚੋ। ਅੱਜ ਇਹਨਾਂ ਦੇ ਦੇਖੀਏ ਕਿੰਨੀ ਕੁ ਹੈਗੀ ਲੱਤਾਂ 'ਚ ਜਾਨ, ਲੱਤਾਂ 'ਚ ਜਾਨ ਚੈੱਕ ਕਰਨੀ ਅੱਜ ਇਹਨਾਂ ਦੀ ਕਿੰਨੀ ਕੁ ਆ। ਖਿੱਚ ਕੇ ਮਾਰਿਆ ਕੰਮ ਮਾਰੀ, ਪਤਾ ਲੱਗਿਆ ਬੱਤਕ ਜਾਂਦੀ ਆ।
ਸਪੀਡ ਉਨੀ ਰਹਿਣੀ ਆ, ਜਿੰਨੇ ਮਰਜ਼ੀ ਖਿੱਚ ਲਓ।
ਆ ਐਵੇਂ ਨਾ, ਆਰਾਮ ਨਾਲ ਆਰਾਮ ਨਾਲ ਚਲਾਓ ਬੇਟੇ।
ਕੋਈ ਨਾ, ਆਪਾਂ ਬਾਰਡਰ ਤੇ ਪਹੁੰਚਣ ਵਾਲੇ ਹੀ ਆ।
ਜਦੋਂ ਨਾ ਉੱਥੇ ਪਹੁੰਚ ਗਏ ਆਪਣੇ ਅਮਰੀਕਾ ਦੱਸ ਦੇ।
ਇੱਕੋ ਭਾਜੀ, ਜਦੋਂ ਆਪਾਂ ਡੌਂਕਰ ਆ ਭਾਜੀ।
ਆ ਭਾਜੀ ਲੈ ਕੇ ਚੱਲੇ ਅਮਰੀਕਾ ਦੇ ਬਾਰਡਰ ਤੇ।
ਉਹ ਸਾਹਮਣੇ ਆ ਮੇਰੇ।
ਕਹਿੰਦੇ ਉਹ ਉੱਥੇ ਲਾ ਦੇਣਾ ਗਾਂਹ।
ਬਾਹਰ ਲਿਜਾ ਕੇ ਗਾਂਹ ਡੌਂਕਰ ਤੋਂ।
ਆਪ ਹੀ ਕਹਿੰਦੇ ਗਾਂਹ ਦੇਖ ਲਿਓ ਭੈਣ ਚ ਮਗਰਮੱਛ ਨੇ ਕਰ ਲਿਆ ਜਾਂ ਕੀ ਕਰ ਲਿਆ। ਅੱਗੇ ਤੁਹਾਡੀ ਜ਼ਿੰਮੇਵਾਰੀ ਆ ਉਹਦੀ, ਬੱਸ ਇੱਥੇ ਤੱਕ ਹੀ ਆ ਛੱਡਣ ਦੀ, ਉਸ ਤੋਂ ਬਾਅਦ ਤੁਹਾਡਾ ਹੀ ਆ ਕੀ ਕਰਨਾ ਤੁਸੀਂ। ਠੀਕ ਆ, ਕੱਪੜੇ ਕੁਪੜੇ ਲੈ ਆਏ ਆ ਉੱਥੇ?
ਠੀਕ ਹੈ ਜੀ। ਦਵਾ ਲੈਣੇ ਉਹ ਨਹੀਂ ਸਾਰਾ ਕੁਝ।
ਨੰਗੇ ਕਰਕੇ ਸੁੱਟਣੇ ਆ ਉੱਥੇ।
ਹੈਗਾ ਛੋਟਾ ਜਿਹਾ ਹੀ ਹੁੰਦਾ ਨਾ।
ਹੈਗਾ ਛੋਟਾ ਜਿਹਾ ਲੇਕਿਨ ਠੀਕ ਆ, ਫਨ ਟਾਈਮ ਹੈਗਾ ਵਧੀਆ।
ਭਾਖੜੇ ਜਿਹਾ ਲਹਿਰ ਤਾਂ ਭੈਣ ਚੋ। ਇਹ ਤਿੰਨ ਕਿਲੋਮੀਟਰ ਆ ਭਾਈ ਪੂਰਾ।
ਤਿੰਨ ਕਿਲੋਮੀਟਰ
ਇੱਧਰ।
ਜਿੱਧਰ ਮਰਜ਼ੀ ਲੈ ਚੱਲੋ, ਤੁਹਾਡਾ ਏਰੀਆ ਸਾਰਾ ਹੀ।
ਕਿਉਂ ਮੈਂ ਡੌਂਕਰ ਆ? ਡੌਂਕਰ ਤਾਂ ਹੋਣੇ ਆ ਜੇ ਉੱਥੇ। ਫੋਨ ਆ ਭੈ ਵੀ ਭੈਣ ਚੋ ਲਿਆ ਕਰਦੇ ਬੇੜੀ।
ਹੈਂ, ਆਹੋ ਮੱਛੀ ਫੜਦੇ ਹੋ।
ਉਹ ਮੱਛੀ ਵਾਲਾ ਇਹ ਕਿੰਨਾ ਕੁ ਡੂੰਘਾ ਹੈ ਭਾਜੀ? ਇੱਧਰ ਹੈਗਾ ਵੀਹ ਵੀਹ ਫੁੱਟ।
ਦੇਖ ਲਾ ਮਾੜਾ ਜਿਹਾ ਉਤਰ ਕੇ, ਉਤਰ ਕੇ ਦੇਖ ਲਾ।
ਵੀਹ ਫੁੱਟ ਹੈਗਾ। ਜਿੰਨਾ ਅੱਗੇ ਜਾਈ ਜਾਵਾਂਗੇ ਉਨਾ ਡੂੰਘਾਈ ਵਧੀ ਜਾਣੀ।
ਹੈਂ,
ਅੱਛਾ, ਇੱਧਰ ਨੂੰ ਫਰੰਟ ਤੇ ਹੈਗੀ ਸੱਤਰ ਅੱਸੀ ਫੁੱਟ।
ਤੁਸੀਂ ਇਹ ਕੀ ਪ੍ਰਾਈਵੇਟ ਆ ਕੰਮ?
ਪ੍ਰਾਈਵੇਟ ਠੇਕਾ ਉਹਨਾਂ ਨੇ ਲਿਆ ਹੋਇਆ, ਮੈਂ ਨਹੀਂ ਲਿਆ ਸੀ, ਠੇਕਾ ਲਿਆ ਉਹਨਾਂ ਨੇ।
ਇਹ ਸਾਡਾ ਠੇਕਾ ਆ ਗਈ। ਇਹ ਸਾਡਾ ਠੇਕਾ ਹੁੰਦਾ ਭਾਈ ਇਹ?
ਆਹੋ ਪਈ ਆ, ਪਰ ਕਹਿੰਦਾ ਹੈਗੀ ਮਰੀ ਆ,
ਸਾਡੇ ਤਾਂ ਫੜਨ ਦਾ ਵੀ ਨਹੀਂ ਫਾਇਦਾ।
ਲੱਭ ਤਾਂ ਪਈ ਓਦਾਂ ਮੱਛੀ।
ਆਹ ਤੇ ਅਸੀਂ ਕਿਹੜਾ ਖਾਣੀ ਆ।
ਚੱਲ ਰਹਿਣ ਦੇ ਫਿਰ।
ਇਹ ਖਰਾਬ ਹੁੰਦੀ, ਇਹ ਖਰਾਬ ਹੁੰਦੀ ਜ਼ਹਿਰ।
ਆਹ ਪਈ ਆ ਮੱਛੀ ਮਰੀ ਹੋਈ ਆ, ਪਰ ਕੋਈ ਫਾਇਦਾ ਨਹੀਂ ਯਾਰ। ਜੀਂਦੀ ਫੜ ਲਓ, ਜੀਂਦੀ ਲੱਭੋ ਮੈਂ ਜੋ।
ਮੋਟਰ ਮੋਟਰ ਮੱਛੀਆਂ ਕਿੱਦਾਂ ਮਰਦੀਆਂ?
ਇਦਾਂ ਹੋ ਗਈ ਬਸ।
ਬਸ ਨਹੀਂ ਹੁੰਦੀ।
ਨਹੀਂ
ਕੁੰਡੀ ਨਾਲ ਇੱਥੇ ਆਉਂਦੀ ਆ ਜੀ,
ਫੇਰ ਇੱਕ ਗੇੜਾ ਹੋਰ ਦਵਾ ਲਿਓ ਮੈਨੂੰ ਇਦਾਂ ਹੀ।
ਕੁੰਡੀ ਨਾਲ। ਉਹ ਸੱਚ, ਚਾਚੇ ਵਾਲਾ ਡੈਮ ਕਿੱਥੇ ਆ? ਕੁੰਡੀ ਨਾਲ ਬਹੁਤ ਘੱਟ ਆਉਂਦੀ ਆ।
ਉਹ ਚਾ ਉਹ ਸੱਚ, ਉਹ ਟੇਕੀ ਚਾਚੇ ਵਾਲਾ ਤੇਰਾ ਜਿਹੜਾ ਸੀਗਾ,
ਹਾਂ, ਉਹ ਉਧਰ ਵਾ, ਚਾਚੇ ਨੇ ਬੰਨਿਆ ਡੈਮ।
ਜਿਹੜਾ ਤੇਰੀ ਟੇਕੀ ਚਾਚੇ ਨੇ ਬੰਨਿਆ ਸੀ ਡੈਮ ਕਿਹੜਾ
ਚਵਾਲ ਡੈਮ ਆਹੀ ਆ, ਆਪਾਂ ਉੱਥੇ ਕਰਦੇ ਆ।
ਆਹੀ ਆ?
ਹੁਣ ਅੰਕਲ ਨੂੰ ਜਾ ਕੇ ਵੀਡੀਓ ਦਿਖਾਓ ਕਿ ਬੋਟਿੰਗ ਕਰਿਆ।
ਅੱਛਾ ਅੱਛਾ।